ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਮੈਕਸੀਕੋ ਦੇ ਲਈ ਰਵਾਨਾ ਹੋ ਗਏ ਸਨ ਪੀਐਮ ਮਾਰਕ ਕਾਰਨੀ, ਮੈਕਸੀਕਨ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ ਕੀਤੀ ਮੁਲਾਕਾਤ। ਸਾਊਥ ਏਸ਼ੀਅਨ ਭਾਈਚਾਰੇ ਦੇ ਖਿਲਾਫ ਵੱਧ ਰਹੀ ਹਿੰਸਾ, ਫਿਰੌਤੀਆਂ ਦੇ ਨਾਲ ਨਜਿੱਠਣ ਦੇ ਲਈ ਬੀਸੀ ਨੇ ਬਣਾਈ ਨਵੀਂ ਟਾਸਕ ਫੋਰਸ। ਰੂਸ ਦੇ ਵਿੱਚ ਆਇਆ ਭਿਆਨਕ ਭੂਚਾਲ, ਬੀਸੀ ਦੇ ਤੱਟਵਰਤੀ ਹਿੱਸਿਆਂ 'ਚ ਸੁਨਾਮੀ ਦਾ ਖਤਰਾ ਨਹੀਂ। ਬਿੱਲ C2 ਨੂੰ ਲੈ ਕੇ ਛਿੜੀ ਤਿੱਖੀ ਚਰਚਾ, ਬਿੱਲ ਸੰਸਦ ਦੇ ਵਿੱਚ ਕੀਤਾ ਜਾ ਸਕਦਾ ਹੈ ਪੇਸ਼ ਤੇ ਮਨਜ਼ੂਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਮੈਕਸੀਕੋ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਕੈਨੇਡਾ 'ਚ ਕੰਮ ਕਰ ਰਹੇ ਮੈਕਸੀਕਨ ਗਰੋਹ ਅਤੇ ਇਸ ਦੇ ਉਲਟ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਮੈਕਸੀਕੋ ਦੇ ਵਿੱਚ ਕੈਨੇਡਾ ਵਿਰੁੱਧ ਕੰਮ ਕਰਦੇ ਨੇ ਤੇ ਕੈਨੇਡਾ ਦੇ ਵਿੱਚ ਮੈਕਸੀਕੋ ਦੇ ਵਿਰੁੱਧ ਕੰਮ ਕਰਦੇ ਨੇ। ਬਹੁਤ ਸਾਰੇ ਮੈਕਸੀਕਨ ਗਰੋਹ ਕੈਨੇਡਾ ਦੇ ਵਿੱਚ ਵੀ ਐਕਟਿਵ ਨੇ ਤੇ ਉਹਨਾਂ ਨੇ ਆਖਿਆ ਹੈ ਕਿ ਇਹਨਾਂ ਐਕਟਿਵ ਗਰੋਹਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਜਾਵੇਗੀ, ਇਸ ਦਾ ਉਹਨਾਂ ਨੇ ਵਾਅਦਾ ਵੀ ਕੀਤਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੈਨੇਡਾ 'ਚ ਮੈਕਸੀਕਨ ਡਰੱਗ ਕਾਰਟੇਲਾਂ ਦੇ ਕੰਮ ਕਰਨ ਦੇ ਮੁੱਦੇ ਨੂੰ ਸਵੀਕਾਰ ਕੀਤਾ ਹੈ, ਪਰ ਇਹ ਵੀ ਆਖਿਆ ਹੈ ਕਿ ਮੈਕਸੀਕੋ 'ਚ ਕੈਨੇਡੀਅਨ ਗੈਂਗ ਕੰਮ ਕਰਦੇ ਨੇ ਤੇ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਹੋਰ ਸਹਿਯੋਗ ਦੀ ਲੋੜ ਹੈ। ਕਾਰਨੀ ਨੇ ਇਹ ਟਿੱਪਣੀਆਂ ਮੈਕਸੀਕੋ ਸਿਟੀ ਦੇ ਵਿੱਚ ਮੈਕਸੀਕਨ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ ਗੱਲ ਕਰਦੇ ਹੋਏ ਕੀਤੀਆਂ, ਜਿੱਥੇ ਦੋਵਾਂ ਨੇਤਾਵਾਂ ਨੇ ਵਪਾਰ ਅਤੇ ਸੁਰੱਖਿਆ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਇੱਕ ਨਵੀਂ ਵਿਆਪਕ ਰਣਨੀਤਿਕ ਭਾਈਵਾਲੀ ਤੇ ਦਸਤਖਤ ਕੀਤੇ, ਜਿਸ 'ਚ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਦੇ ਨਾਲ ਨਜਿੱਠਣਾ ਸ਼ਾਮਲ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਆਖਿਆ ਕਿ ਮੰਦਭਾਗੀ ਗੱਲ ਇਹ ਹੈ ਕਿ ਹਾਂ, ਇੱਕ ਦੇਸ਼ ਦੇ ਦੂਜੇ ਦੇਸ਼ ਦੇ ਵਿੱਚ ਕਾਰਟੇਲ ਜਾਂ ਗੈਂਗ ਨੇ, ਪਰ ਇਸ ਦੇ ਉਲਟ ਵੀ ਹੈ। ਮੈਂ ਇਹ ਸਵੀਕਾਰ ਕਰਨ ਜਾ ਰਿਹਾ ਹਾਂ ਕਿ ਮੈਕਸੀਕੋ ਦੇ ਵਿੱਚ ਕੈਨੇਡੀਅਨ ਗੈਂਗ ਕੰਮ ਕਰਦੇ ਨੇ। ਅਸੀਂ ਮੈਕਸੀਕਨ ਅਧਿਕਾਰੀਆਂ ਦੇ ਨਾਲ ਸਹਿਯੋਗ ਕਰਦੇ ਹਾਂ, ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ, ਅਸੀਂ ਉਸ ਸਹਿਯੋਗ ਨੂੰ ਡੂੰਘਾ ਕਰ ਰਹੇ ਹਾਂ। ਨਿਗਰਾਨੀ ਪੁਲਿਸ ਸਹਿਯੋਗ ਵਧਾਉਣਾ ਉਚਿਤ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਹਨਾਂ ਅਪਰਾਧੀਆਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਂਦਾ ਜਾਵੇ ਤੇ ਉਹਨਾਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਉਣ ਦੀਆਂ ਕੋਸ਼ਿਸ਼ਾਂ 'ਚ ਡਗਮਗਾ ਨਾ ਜਾਵੇ, ਭਾਵੇਂ ਗਤੀਵਿਧੀਆਂ ਕੈਨੇਡਾ, ਮੈਕਸੀਕੋ ਜਾਂ USA ਦੇ ਵਿੱਚ ਹੋਣ। ਸ਼ਿਨਬੌਮ ਨੇ ਨੋਟ ਕੀਤਾ ਹੈ ਕਿ ਹਸਤਾਖਰ ਕੀਤੇ ਗਏ ਭਾਈਵਾਲੀ ਸਮਝੌਤੇ 'ਚ ਸਰਹੱਦੀ ਸੁਰੱਖਿਆ ਤੇ ਸਹਿਯੋਗ ਕੇਂਦਰਿਤ ਹੈ, ਪਰ ਸਾਈਬਰ ਸੁਰੱਖਿਆ ਤੇ ਰੱਖਿਆ ਵਰਗੇ ਮੁੱਦਿਆਂ ਤੇ ਵੀ ਧਿਆਨ ਦੇਣ ਦੀ ਲੋੜ ਹੈ। ਕੈਨੇਡਾ ਤੇ ਮੈਕਸੀਕੋ ਦੋਵੇਂ ਗੈਰ ਮੁਫਤ ਵਪਾਰ ਸਮਾਨ ਤੇ ਅਮਰੀਕੀ ਟੈਰਿਫ ਦਾ ਸਾਹਮਣਾ ਕਰ ਰਹੇ ਨੇ, ਜਿਸ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਰਹੱਦ ਪਾਰ ਫੈਂਟਨਿਲ ਤਸਕਰੀ ਤੇ ਚਿੰਤਾਵਾਂ ਦੇ ਨਾਲ ਜਾਇਜ਼ ਠਹਿਰਾਇਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਹਸਤਾਖਰ ਕੀਤੇ ਗਏ ਤੇ ਜਾਰੀ ਕੀਤੇ ਗਏ ਮੈਮੋਰੈਂਡਮ ਦੇ ਵਿੱਚ ਆਖਿਆ ਗਿਆ ਹੈ ਕਿ ਜਦਕਿ ਕੈਨੇਡਾ ਨੇ ਫੈਂਟਨਿਲ ਦਾ ਮੁਕਾਬਲਾ ਕਰਨ ਲਈ ਕਾਰਵਾਈਆਂ ਕੀਤੀਆਂ ਨੇ, ਫੈਂਟਨਿਲ ਤੇ ਹੋਰ ਨਸ਼ਿਆਂ ਨੂੰ ਸਰਹੱਦ ਪਾਰ ਕਰਨ ਤੋਂ ਰੋਕਣ ਤੇ ਕੈਨੇਡੀਅਨ ਖੇਤਰ ਦਾ ਸ਼ੋਸ਼ਣ ਕਰਨ ਵਰਗੇ ਡਰੱਗ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਲਈ ਹੋਰ ਕਾਰਵਾਈ ਦੀ ਲੋੜ ਹੈ। ਕੈਨੇਡਾ ਉਹਨਾਂ ਦੇਸ਼ਾਂ 'ਚ ਸੂਚੀਬੱਧ ਨਹੀਂ ਸੀ ਜਿਨ੍ਹਾਂ ਨੂੰ ਅਮਰੀਕਾ ਨੇ ਮੁੱਖ ਨਸ਼ੀਲੇ ਪਦਾਰਥਾਂ ਦੀ ਆਵਾਜਾਈ ਜਾਂ ਵੱਡੇ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਉਤਪਾਦਕ ਦੇਸ਼ ਮੰਨਿਆ ਹੈ, ਪਰ ਮੈਕਸੀਕੋ, ਚੀਨ ਅਤੇ ਕਈ ਲਾਤੀਨੀ ਅਮਰੀਕੀ ਦੇਸ਼ ਨੇ।
ਹਾਲ ਹੀ ਦੇ ਸਾਲਾਂ ਵਿੱਚ ਕੈਨੇਡਾ ਤੇ ਮੈਕਸੀਕੋ ਦੋਵਾਂ ਦੇ ਵਿੱਚ ਅੰਤਰਰਾਸ਼ਟਰੀ ਨਸ਼ੀਲੇ ਪਦਾਰਥਾਂ ਤੇ ਸੰਗਠਿਤ ਅਪਰਾਧ ਗਤੀਵਿਧੀਆਂ ਦੀਆਂ ਵਧਦੀਆਂ ਉਦਾਹਰਣਾਂ ਸਾਹਮਣੇ ਆਈਆਂ ਨੇ। ਰਿਆਨ ਵੈਡਿੰਗ ਕੈਨੇਡੀਅਨ ਸਾਬਕਾ ਓਲੰਪਿਕ ਸਨੋਬੋਰਡਰ ਹੈ, ਜਿਸ ਉੱਤੇ ਮੈਕਸੀਕੋ ਤੇ ਕੈਨੇਡਾ ਦੇ ਵਿੱਚ ਇੱਕ ਅੰਤਰਰਾਸ਼ਟਰੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਨੈਟਵਰਕ ਚਲਾਉਣ ਦਾ ਦੋਸ਼ ਹੈ। ਇਸ ਸਮੇਂ FBI ਦੀ 10 ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੀ ਲਿਸਟ ਦੇ ਵਿੱਚ ਹੈ। ਕਾਬਿਲੇ ਗੌਰ ਹੈ ਕਿ ਇਸ ਫੇਰੀ ਦੇ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਮਕਸਦ ਨੇ। ਸਭ ਤੋਂ ਪਹਿਲਾ ਮਕਸਦ ਇਹ ਹੈ ਕਿ ਉੱਤਰੀ ਅਮਰੀਕਾ 'ਚ ਵਪਾਰ ਮੁਕਤ ਨੂੰ ਕਿਸੇ ਵੀ ਤਰ੍ਹਾਂ ਬਚਾਇਆ ਜਾ ਸਕੇ। ਇਹ ਇਸ ਲਈ ਵੀ ਜ਼ਰੂਰੀ ਹੋ ਗਿਆ ਹੈ ਕਿਉਂਕਿ ਅਮਰੀਕਾ 'ਚ ਟਰੰਪ ਦੀ ਅਗਵਾਈ ਵਾਲੀ ਸੁਰੱਖਿਆਵਾਦੀ ਸਰਕਾਰ ਦੀਆਂ ਨੀਤੀਆਂ ਵਪਾਰਕ ਰਿਸ਼ਤਿਆਂ ਨੂੰ ਵੀ ਖਤਰੇ 'ਚ ਪਾ ਰਹੀਆਂ ਨੇ। ਦੂਜਾ ਮਕਸਦ ਇਹ ਹੈ ਕਿ ਮੈਕਸੀਕੋ ਦੇ ਨਾਲ ਐਸਾ ਦੁਵੱਲਾ ਵਪਾਰਕ ਰਿਸ਼ਤਾ ਬਣਾਇਆ ਜਾਵੇ ਜੋ ਅਮਰੀਕੀ ਰਾਜਨੀਤਿਕ ਹਲਚਲ ਤੋਂ ਮੁਕਤ ਹੋਵੇ ਤੇ ਉਹ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਕਿਸੇ ਵੀ ਮੁੜ ਸਮੀਖਿਆ ਤੋਂ ਪ੍ਰਭਾਵਿਤ ਨਾ ਹੋਵੇ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਦੌਰਾ ਕੈਨੇਡਾ ਤੇ ਮੈਕਸੀਕੋ ਨੂੰ ਇੱਕ ਨਵੇਂ ਵਿਆਪਕ ਸਾਂਝੇਦਾਰੀ ਸਮਝੌਤੇ ਅਤੇ ਸੁਰੱਖਿਆ ਸੰਵਾਦ ਵੱਲ ਲੈ ਕੇ ਜਾਵੇਗਾ, ਜਿਸ 'ਚ ਨਸ਼ਾ ਤਸਕਰੀ ਅਤੇ ਅੰਤਰਰਾਸ਼ਟਰੀ ਅਪਰਾਧ ਵਰਗੇ ਮੁੱਦੇ ਵੀ ਚਰਚਾ 'ਚ ਆਉਣਗੇ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਊਥ ਏਸ਼ੀਅਨ ਭਾਈਚਾਰੇ ਦੇ ਖਿਲਾਫ ਵਧ ਰਹੀ ਹਿੰਸਾ ਤੇ ਫਿਰੌਤੀਆਂ ਦੇ ਨਾਲ ਨਜਿੱਠਣ ਵਾਸਤੇ ਨਵੀਂ ਟਾਸਕ ਫੋਰਸ ਬਣਾਈ ਗਈ ਹੈ। PCRCMP ਦੀ ਅਗਵਾਈ ਦੇ ਵਿੱਚ ਕਈ ਪੁਲਿਸ ਏਜੰਸੀਆਂ ਦੀ 40 ਮੈਂਬਰੀ ਟੀਮ ਬਣਾਈ ਗਈ ਹੈ, ਜੋ ਇਹਨਾਂ ਲੋਕਾਂ ਦੇ ਨਾਲ ਨਜਿੱਠੇਗੀ ਜੋ ਐਕਸਟੋਰਸ਼ਨ ਕਾਲ ਕਰਦੇ ਨੇ। ਇਸ ਤੋਂ ਇਲਾਵਾ ਇਨਾਮੀ ਰਾਸ਼ੀਆਂ ਵੀ ਪਹਿਲਾਂ ਰੱਖੀਆਂ ਜਾ ਚੁੱਕੀਆਂ ਨੇ। ਬ੍ਰਿਟਿਸ਼ ਕੋਲੰਬੀਆ 'ਚ ਸਾਊਥ ਏਸ਼ੀਅਨ ਭਾਈਚਾਰੇ ਵਿਰੁੱਧ ਵੱਧ ਰਹੀਆਂ ਧਮਕੀਆਂ, ਜ਼ਬਰਨ ਵਸੂਲੀ ਤੇ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਇੱਕ ਨਵੀਂ ਸੂਬਾਈ ਟਾਸਕ ਫੋਰਸ ਬਣਾਈ ਗਈ ਹੈ। ਇਹ ਟਾਸਕ ਫੋਰਸ BCRCMP ਦੀ ਅਗਵਾਈ ਹੇਠ ਕੰਮ ਕਰੇਗੀ ਤੇ ਇਸ 'ਚ ਕਈ ਪੁਲਿਸ ਏਜੰਸੀਆਂ ਦੇ 40 ਮੈਂਬਰ ਸ਼ਾਮਲ ਕੀਤੇ ਗਏ ਨੇ। ਇਸ ਕਾਰਜ ਦੇ ਲਈ Federal Gun and Gang Action Fund ਵੱਲੋਂ $3 ਲੱਖ ਦੀ ਰਕਮ ਮੁਹੱਈਆ ਕਰਵਾਈ ਗਈ ਹੈ, ਜੋ ਕਿ ਸਥਾਨਕ ਪੁਲਿਸ ਅਤੇ ਕ੍ਰਾਈਮ ਸਟਾਪਰਸ ਨੂੰ ਫਿਰੌਤੀਆਂ ਦੀ ਜਾਂਚ ਅਤੇ ਜਨਤਾ 'ਚ ਜਾਗਰੂਕਤਾ ਫੈਲਾਉਣ ਲਈ ਦਿੱਤੀ ਜਾ ਰਹੀ ਹੈ। BC ਦੀ ਲੋਕ ਸੁਰੱਖਿਆ ਮੰਤਰੀ ਅਤੇ ਸੋਲਿਸਿਟਰ ਜਨਰਲ ਨੀਨਾ ਕ੍ਰੀਗਰ ਨੇ ਕਿਹਾ ਕਿ ਸਾਡਾ ਕੋਈ ਵੀ ਨਾਗਰਿਕ, ਪਰਿਵਾਰ ਜਾਂ ਵਪਾਰੀ ਇਸ ਤਰ੍ਹਾਂ ਧਮਕਾਇਆ ਨਹੀਂ ਜਾ ਸਕਦਾ ਅਤੇ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਇਹਨਾਂ ਜੁਰਮਾਂ ਨੂੰ ਰੋਕਿਆ ਜਾਵੇ। ਸਰੀ ਪੁਲਿਸ ਨੇ ਦੱਸਿਆ ਹੈ ਕਿ ਸਾਲ 2025 'ਚ ਹੁਣ ਤੱਕ ਉਹ 45 ਫਿਰੌਤੀ ਦੀਆਂ ਧਮਕੀਆਂ ਅਤੇ 27 ਦੇ ਨਾਲ ਜੁੜੀਆਂ ਗੋਲੀਬਾਰੀ ਦੀਆਂ ਜਾਂਚਾਂ ਕਰ ਰਹੇ ਨੇ। BCRCMP ਦੇ ਸਹਾਇਕ ਕਮਿਸ਼ਨਰ ਜੌਨ ਬਰੂਅਰ ਨੇ ਕਿਹਾ ਕਿ ਪਿਛਲੇ ਕੁਝ ਹਫ਼ਤਿਆਂ 'ਚ ਕਈ ਥਾਵਾਂ ਤੇ ਛਾਪੇਮਾਰੀ ਕਰਕੇ 6 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੁਝ ਮਾਮਲਿਆਂ 'ਚ ਪੁਲਿਸ ਨੇ ਦੋਸ਼ ਆਇਦ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ ਤੇ ਮਾਮਲੇ ਹੁਣ ਕਰਾਊਨ ਕੌਂਸਲ ਕੋਲ ਸਮੀਖਿਆ ਦੇ ਲਈ ਨੇ। ਬਰੂਅਰ ਨੇ ਆਖਿਆ ਹੈ ਕਿ ਇਸ ਸਮਰਪਿਤ ਅਤੇ ਵਿਸਤ੍ਰਿਤ ਟੀਮ ਦੇ ਲਈ ਕਈ ਕਾਨੂੰਨ ਏਜੰਸੀਆਂ ਤੋਂ ਵਾਧੂ ਸਰੋਤ, ਖੁਫੀਆ ਵਿਸ਼ਲੇਸ਼ਕ ਤੇ ਰਣਨੀਤਿਕ ਮਹਾਰਤ ਸ਼ਾਮਲ ਕਰਦਾ ਹੈ, ਜਿਸ ਦਾ ਉਦੇਸ਼ ਭਾਈਚਾਰਿਆਂ ਦੀ ਰੱਖਿਆ ਕਰਨਾ ਅਤੇ ਨਾਲ ਹੀ ਹਿੰਸਾ ਤੇ ਧਮਕੀਆਂ ਦੇ ਲਈ ਜ਼ਿੰਮੇਵਾਰ ਲੋਕਾਂ ਨੂੰ ਕਾਬੂ ਕਰਨਾ ਹੈ। ਇਸ ਤੋਂ ਇਲਾਵਾ ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਵੀ ਐਲਾਨ ਕੀਤਾ ਹੈ ਕਿ ਉਹਨਾਂ ਦੇ ਸ਼ਹਿਰ ਦੇ ਵਿੱਚ ਫਿਰੌਤੀਆਂ ਦੇ ਮਾਮਲਿਆਂ 'ਚ ਸਫਲ ਸਜ਼ਾ ਦਿਵਾਉਣ ਵਾਲੀ ਜਾਣਕਾਰੀ ਦੇਣ ਵਾਲਿਆਂ ਨੂੰ ਇਨਾਮ ਦੇਣ ਲਈ $2.5 ਲੱਖ ਰੱਖੇ ਗਏ ਨੇ। ਇਸ ਹਫ਼ਤੇ ਮਿਸਿਸਾਗਾ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਦੱਸਿਆ ਹੈ ਕਿ ਡੈਲਟਾ BC ਦੇ ਗੁਰਦੀਪ ਸ਼ੇਰਗਿੱਲ ਨੂੰ ਫਿਰੌਤੀ ਤੇ ਗੋਲੀ ਚਲਾਉਣ ਦੇ ਦੋ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋ ਗੋਲੀਬਾਰੀਆਂ ਬਰੈਂਪਟਨ, ਓਂਟਾਰੀਓ 'ਚ ਹੋਈਆਂ ਸਨ। ਸ਼ੇਰਗਿੱਲ ਨੂੰ ਸਰੀ ਤੋਂ ਗ੍ਰਿਫਤਾਰ ਕਰਕੇ ਬਰੈਂਪਟਨ ਲਿਜਾਂਦਾ ਗਿਆ, ਜਿੱਥੇ ਉਹ ਅਦਾਲਤ 'ਚ ਪੇਸ਼ ਹੋਵੇਗਾ। ਬਰੂਅਰ ਨੇ ਇਹ ਵੀ ਦੱਸਿਆ ਹੈ ਕਿ ਫਿਰੌਤੀ ਵਾਲੇ ਦੋਸ਼ੀ ਅੰਤਰਰਾਸ਼ਟਰੀ ਗੈਂਗਾਂ ਨਾਲ ਜੁੜੇ ਹੋ ਸਕਦੇ ਨੇ। BCRCMP ਨੇ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਵੀ ਇਹਨਾਂ ਧਮਕੀਆਂ ਦੇ ਨਾਲ ਜੋੜਿਆ ਹੈ। ਉਧਰ ਮੰਤਰੀ ਨੀਨਾ ਕ੍ਰੀਗਰ ਨੇ ਇਹ ਵੀ ਦੱਸਿਆ ਹੈ ਕਿ ਵਿਕਟਿਮ ਲਿੰਕ BC helpline 24 ਘੰਟੇ ਹਫ਼ਤੇ ਦੇ 7 ਦਿਨ 100 ਤੋਂ ਵੱਧ ਭਾਸ਼ਾਵਾਂ 'ਚ ਉਪਲਬਧ ਹੈ ਤੇ ਫਿਰੌਤੀ ਦੇ ਪੀੜਤਾਂ ਨੂੰ ਕ੍ਰਾਈਮ ਵਿਕਟਿਮ ਅਸਿਸਟੈਂਸ ਪ੍ਰੋਗਰਾਮ ਦੇ ਰਾਹੀਂ ਮਦਦ ਮਿਲ ਸਕਦੀ ਹੈ। ਤੇ ਉਧਰ ਰੂਸ ਦੇ ਵਿੱਚ 7.8 ਦੀ ਤੀਬਰਤਾ ਵਾਲਾ ਭੂਚਾਲ ਆਇਆ, ਜਿਸ ਤੋਂ ਬਾਅਦ BC ਦੇ ਤਟਵਰਤੀ ਹਿੱਸਿਆਂ ਦੇ ਵਿੱਚ ਸੁਨਾਮੀ ਦੇ ਅਲਰਟ ਦੀ ਉਮੀਦ ਕੀਤੀ ਜਾ ਰਹੀ ਸੀ, ਪਰ ਜਾਣਕਾਰੀ ਮਿਲੀ ਹੈ ਕਿ BC ਦੇ ਤਟਵਰਤੀ ਹਿੱਸੇ ਦੇ ਵਿੱਚ ਸੁਨਾਮੀ ਦਾ ਕੋਈ ਖਤਰਾ ਨਹੀਂ ਹੈ। ਅਲਾਸਕਾ ਦੇ ਕੁਝ ਹਿੱਸਿਆਂ ਦੇ ਲਈ ਸੁਨਾਮੀ ਐਡਵਾਈਜ਼ਰੀ ਜਿਉਂ ਦੀ ਤਿਉਂ ਹੀ ਬਰਕਰਾਰ ਹੈ।
ਰੂਸ ਦੇ ਕਾਮਚਟਕਾ ਪ੍ਰਾਇਦੀਪ ਦੇ ਨੇੜੇ 7.8 ਤੀਬਰਤਾ ਦੇ ਭੂਚਾਲ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਲਈ ਸੁਨਾਮੀ ਦੇ ਖਤਰੇ ਦਾ ਮੁਲਾਂਕਣ ਕੀਤਾ ਜਾ ਰਿਹਾ ਸੀ, ਪਰ ਤਾਜ਼ਾ ਅਪਡੇਟ ਦੇ ਵਿੱਚ ਸੂਬਾਈ ਅਧਿਕਾਰੀਆਂ ਨੇ ਆਖਿਆ ਕਿ BC 'ਚ ਸੁਨਾਮੀ ਦਾ ਖਤਰਾ ਨਹੀਂ ਹੈ। ਅਲਾਸਕਾ ਦੇ ਤੱਟ ਤੋਂ ਅਲੂਸ਼ੀਅਨ ਟਾਪੂਆਂ ਅਤੇ ਅਲਾਸਕਾ ਦੇ ਤੱਟਵਰਤੀ ਅਮਚਿਟਕਾ ਪਾਸ ਦੇ ਲਈ ਸੁਨਾਮੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਪੈਸੀਫਿਕ ਸਮੇਂ ਦੇ ਮੁਤਾਬਕ ਇਹ ਭੂਚਾਲ ਸਵੇਰੇ 11:58 ਤੇ ਆਇਆ ਹੈ ਤੇ ਇਸ ਦਾ ਕੇਂਦਰ ਰੂਸ ਦੇ ਬੈਰਿੰਗ ਆਈਲੈਂਡ ਤੋਂ 410 ਕਿਲੋਮੀਟਰ ਦੱਖਣ ਪੱਛਮ ਦੇ ਵੱਲ ਸੀ। ਐਮਰਜੈਂਸੀ ਇਨਫੋ BC ਦੇ ਅਨੁਸਾਰ BC ਦੇ ਤੱਟਵਰਤੀ ਇਲਾਕਿਆਂ ਨੂੰ ਕੋਈ ਖਤਰਾ ਨਹੀਂ ਹੈ। ਇਹ ਘਟਨਾ ਤਕਰੀਬਨ 7 ਹਫ਼ਤੇ ਬਾਅਦ ਹੋਈ ਹੈ, ਜਦਕਿ ਬ੍ਰਿਟਿਸ਼ ਕੋਲੰਬੀਆ ਦੇ ਬਹੁਤ ਸਾਰੇ ਤੱਟੀ ਇਲਾਕਿਆਂ ਨੂੰ ਸੁਨਾਮੀ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਉਹ ਸੁਨਾਮੀ ਐਡਵਾਈਜ਼ਰੀ ਰੂਸ ਦੇ ਕੋਲ ਸਮੁੰਦਰ ਦੇ ਵਿੱਚ ਆਏ 8.8 ਤੀਬਰਤਾ ਵਾਲੇ ਇੱਕ ਵੱਡੇ ਭੂਚਾਲ ਦੇ ਕਾਰਨ ਜਾਰੀ ਕੀਤੀ ਗਈ ਸੀ। ਉਹ ਭੂਚਾਲ 1900 ਤੋਂ ਲੈ ਕੇ ਹਜੇ ਤੱਕ ਹੋਏ ਸਭ ਤੋਂ 8 ਤੀਬਰ ਅਤੇ ਖਤਰਨਾਕ ਭੂਚਾਲਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਸੀ।
ਤੇ ਉਧਰ ਇੱਕ ਤਿੱਖੀ ਬਹਿਸ ਛਿੜ ਗਈ ਹੈ ਕਿ ਕੈਨੇਡਾ ਦੀ ਸਰਕਾਰ ਨੇ ਜੂਨ 2025 ਦੇ ਵਿੱਚ ਬਿੱਲ C2 strong borders act ਪੇਸ਼ ਕੀਤਾ ਹੈ। ਕਾਨੂੰਨ ਨੂੰ ਸਰਹੱਦੀ ਸੁਰੱਖਿਆ ਨੂੰ ਵਧਾਉਣ ਵਜੋਂ ਪੇਸ਼ ਕੀਤਾ ਗਿਆ ਸੀ, ਪਰ ਇੱਕ ਡੂੰਘੇ ਉਦੇਸ਼ ਦੇ ਨਾਲ ਅਧਿਕਾਰੀਆਂ ਨੂੰ ਹਜ਼ਾਰਾਂ ਇਮੀਗ੍ਰੇਸ਼ਨ ਅਰਜ਼ੀਆਂ ਤੇ ਪਰਮਿਟਾਂ ਦੇ, ਮਾਫ ਕਰਨਾ, ਪਰਮਿਟਾਂ ਨੂੰ ਥੋਕ ਦੇ ਵਿੱਚ ਰੱਦ ਜਾਂ ਮੁਅੱਤਲ ਕਰਨ ਦੇ ਲਈ ਸ਼ਕਤੀ ਪ੍ਰਦਾਨ ਕਰਨਾ ਵੀ ਇਸ 'ਚ ਸ਼ਾਮਿਲ ਹੈ। 17 ਸਤੰਬਰ ਤੱਕ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਦੂਜੀ ਵਾਰ ਪੜਨ ਦੀ ਉਮੀਦ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ 16 ਸਤੰਬਰ ਤੱਕ ਬਹਿਸਾਂ ਲਗਾਤਾਰ ਚੱਲਦੀਆਂ ਰਹੀਆਂ ਨੇ। ਮੰਨਿਆ ਜਾ ਰਿਹਾ ਹੈ ਕਿ ਜੇ ਬਿੱਲ ਪਾਸ ਹੋ ਗਿਆ ਤਾਂ ਕਾਫੀ ਕੁਝ ਬਦਲਿਆ ਜਾ ਸਕਦਾ ਹੈ।
ਇਸ ਨੂੰ ਕੰਜ਼ਰਵੇਟਿਵ ਸਮਰਥਨ ਪ੍ਰਾਪਤ ਹੈ। ਇਸ ਦੇ ਪਾਸ ਹੋਣ ਦੀ ਸੰਭਾਵਨਾ ਵਧਦੀ ਜਾ ਰਹੀ ਹੈ। 300 ਤੋਂ ਵੱਧ ਸੰਗਠਨਾਂ ਨੇ ਇਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਹੈ। ਸ਼ਰਨਾਰਥੀ ਅਧਿਕਾਰਾਂ ਤੇ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਵਿੱਚ ਨਿਰਪੱਖਤਾ ਦੇ ਲਈ ਜ਼ੋਖਮਾਂ ਦਾ ਹਵਾਲਾ ਦਿੱਤਾ ਗਿਆ ਹੈ। ਜੇਕਰ ਵਿਧਾਨਕ ਗਤੀ ਬਣੀ ਰਹਿੰਦੀ ਹੈ ਤਾਂ ਬਿੱਲ ਜਲਦੀ ਹੀ ਕਮੇਟੀ ਸਮੀਖਿਆ ਲਈ ਅੱਗੇ ਵਧ ਸਕਦਾ ਹੈ, ਪਰ ਇਹ ਕਾਨੂੰਨ ਬਣਨ ਤੋਂ ਬਹੁਤ ਦੂਰ ਹੈ। ਇਹ ਬਿੱਲ ਕੈਨੇਡਾ ਦੇ ਵਧਦੇ ਇਮੀਗ੍ਰੇਸ਼ਨ ਬੈਕਲੌਗ ਨੂੰ ਸੰਬੋਧਿਤ ਕਰਦਾ ਹੈ। 31 ਜੁਲਾਈ ਤੱਕ 2.2 ਮਿਲੀਅਨ ਤੋਂ ਵੱਧ ਅਰਜ਼ੀਆਂ ਲੰਬਿਤ ਨੇ, ਜਿਨ੍ਹਾਂ ਦੇ ਵਿੱਚ ਸਥਾਈ ਨਿਵਾਸ ਲਈ 8,92,400 ਅਤੇ ਅਸਥਾਈ ਨਿਵਾਸ ਲਈ 10,79,300 ਸ਼ਾਮਿਲ ਨੇ। ਸਥਾਈ ਨਿਵਾਸੀ ਅਰਜ਼ੀਆਂ ਦੇ ਵਿੱਚੋਂ ਅੱਧੀਆਂ ਤੇ ਅਸਥਾਈ ਅਰਜ਼ੀਆਂ ਦੇ ਵਿੱਚੋਂ 38% ਅਧਿਕਾਰਿਤ ਪ੍ਰਕਿਰਿਆ ਸਮਾਂ ਸੀਮਾ ਤੋਂ ਵੱਧ ਨੇ, ਜਿਸ ਨਾਲ ਸਿਸਟਮ ਤੇ ਦਬਾਅ ਪੈਂਦਾ ਹੈ। ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਬਿੱਲ ਦੀ ਜ਼ਰੂਰਤ ਨੂੰ ਉਜਾਗਰ ਕੀਤਾ ਹੈ। ਕੋਵਿਡ-19 ਦੌਰਾਨ ਅਸਥਾਈ ਨਿਵਾਸੀ ਪਰਮਿਟਾਂ 'ਚ ਵਾਧੇ ਦਾ ਹਵਾਲਾ ਦਿੰਦਿਆਂ ਹੋਇਆਂ ਜਦੋਂ ਅਧਿਕਾਰੀਆਂ ਦੇ ਕੋਲ ਅਰਜ਼ੀਆਂ ਨੂੰ ਰੋਕਣ ਜਾਂ ਰੱਦ ਕਰਨ ਲਈ ਸਾਧਨਾਂ ਦੀ ਘਾਟ ਸੀ। ਕਾਨੂੰਨੀ ਮਾਹਰ ਚੇਤਾਵਨੀ ਦਿੰਦੇ ਨੇ ਕਿ ਬਿੱਲ ਦੀ ਜਨਤਕ ਹਿੱਤ ਧਾਰਾ ਵਿਆਪਕ ਅਣਪਛਾਤੀ ਅਧਿਕਾਰ ਪ੍ਰਦਾਨ ਕਰਦੀ ਹੈ, ਜਿਸ ਨਾਲ ਅਧਿਕਾਰੀਆਂ ਨੂੰ ਨਿਆਂਇਕ ਨਿਗਰਾਨੀ ਤੋਂ ਬਿਨਾਂ ਅਚਾਨਕ ਨੀਤੀਗਤ ਤਬਦੀਲੀਆਂ ਕਰਨ ਦੀ ਆਗਿਆ ਮਿਲਦੀ ਹੈ। ਟੋਰਾਂਟੋ ਦੇ ਇੱਕ ਇਮੀਗ੍ਰੇਸ਼ਨ ਵਕੀਲ ਨੇ ਇਸ ਨੂੰ ਖਾਲੀ ਚੈੱਕ ਆਖਿਆ। ਇਹ ਵੀ ਕਿਹਾ ਕਿ ਜਨਤਕ ਹਿੱਤਾਂ ਦਾ ਕੋਈ ਵੀ ਮਤਲਬ ਹੋ ਸਕਦਾ ਹੈ। ਅਧਿਕਾਰੀ ਅਦਾਲਤਾਂ ਦੁਆਰਾ ਚੁਣੌਤੀ ਦਿੱਤੇ ਜਾਣ ਵਾਲੇ ਕਾਰਨਾਂ ਨੂੰ ਨਜ਼ਰਅੰਦਾਜ਼ ਕਰਦਿਆਂ ਹੋਇਆਂ ਤੇਜ਼ੀ ਦੇ ਨਾਲ ਘੁੰਮ ਸਕਦੇ ਨੇ। ਇਹ ਸਟੀਫਨ ਹਾਰਪਰ ਦੀ ਸਰਕਾਰ ਦੇ ਅਧੀਨ 2012 ਦੇ ਇੱਕ ਕਦਮ ਦੀ ਗੂੰਜ ਹੈ, ਜਿਸ ਨੇ 2008 ਤੋਂ ਪਹਿਲਾਂ ਦੇ ਹੁਨਰਮੰਦ ਕਾਮਿਆਂ ਦੀਆਂ ਅਰਜ਼ੀਆਂ ਨੂੰ ਖਤਮ ਕਰ ਦਿੱਤਾ ਸੀ। ਮੁਕੱਦਮਿਆਂ ਦੇ ਬਾਵਜੂਦ ਸੰਘੀ ਅਦਾਲਤ ਦੁਆਰਾ ਇਸ ਫੈਸਲੇ ਨੂੰ ਬਰਕਰਾਰ ਰੱਖਿਆ ਗਿਆ ਸੀ। ਸੀਮਤ ਵਿੱਤੀ ਰਿਟਰਨ ਵਾਲੇ ਮਾਨਵਤਾਵਾਦੀ ਪ੍ਰੋਗਰਾਮਾਂ ਦੇ ਵਿੱਚ ਵੀ ਕਟੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਮੀਗ੍ਰੇਸ਼ਨ ਮਾਹਰਾਂ ਨੇ ਕਈ ਜੋਖਮ ਵਾਲੀਆਂ ਸ਼੍ਰੇਣੀਆਂ ਨੂੰ ਨਿਸ਼ਾਨਬੱਧ ਕੀਤਾ ਹੈ। ਉਦਮੀ ਰਸਤੇ, ਘੱਟ ਹੁਨਰਮੰਦ ਕਾਮੇ ਤੇ ਸ਼ਰਨਾਰਥੀ ਸਪਾਂਸਰਸ਼ਿਪ ਇਸ 'ਚ ਸ਼ਾਮਲ ਨੇ। ਬਿੱਲ ਦਾ ਵਿਆਪਕ ਦਾਇਰਾ ਵਿਅਕਤੀਆਂ ਦੀ ਪ੍ਰੋਫਾਈਲਿੰਗ ਨੂੰ ਵੀ ਸਮਰੱਥ ਬਣਾ ਸਕਦਾ ਹੈ, ਜਿਵੇਂ ਕਿ ਮਾਮੂਲੀ ਅਪਰਾਧਕ ਰਿਕਾਰਡ ਵਾਲੇ, ਮਨਜ਼ੂਰ ਸਲਾਹਕਾਰਾਂ ਦੇ ਨਾਲ ਸੰਬੰਧਿਤ ਜਾਂ ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਦੇਸ਼ਾਂ ਦੇ ਵਿੱਚ ਮੂਲ ਲੋਕ।
ਉਧਰ ਵਿਨੀਪੈਗ ਦੇ ਦੋ ਡਰੱਗ ਨੈਟਵਰਕਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। $2,27,000 ਤੋਂ ਵੱਧ ਮੁੱਲ ਦੀ ਮੈਥਮੈਟਫਾਈਨ ਅਤੇ ਹੈਰੋਇਨ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਇਹਨਾਂ ਦੋਵਾਂ ਨੂੰ ਮਿਲਾ ਕੇ ਇੱਕ ਪਦਾਰਥ ਬਣਦਾ ਹੈ, ਜਿਸ ਨੂੰ ਚਿੱਟਾ ਕਹਿੰਦੇ ਨੇ। 13 ਲੋਕ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੀ ਉਮਰ 19 ਤੋਂ 53 ਸਾਲ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ।
ਵਿਨੀਪੈਗ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਦੋ ਗੁੰਝਲਦਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਸੰਗਠਨਾਂ ਨੂੰ ਢਾਹ ਦਿੱਤਾ ਹੈ, ਜੋ ਕਥਿਤ ਤੌਰ ਤੇ ਹੈਰੋਇਨ ਅਤੇ ਮੈਥਮੈਟਾਫਾਈਨ ਵੇਚਣ ਦੇ ਲਈ ਡਾਇਲੀ ਡੀਲਰਾਂ ਦੀ ਵਰਤੋਂ ਕਰਦੇ ਸਨ ਅਤੇ ਨਾਲ ਹੀ ਦੋਵਾਂ ਦੇ ਮਿਸ਼ਰਣ ਨੂੰ ਚਿੱਟਾ ਵੀ ਕਹਿੰਦੇ ਸਨ। ਪੁਲਿਸ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਆਖਿਆ ਕਿ ਪ੍ਰੋਜੈਕਟ ਖਲਾਸ ਅਤੇ ਪ੍ਰੋਜੈਕਟ ਬਲੈਕ ਡਰੈਗਨ ਨਾਮਕ ਦੋ ਜਾਂਚਾਂ ਦੇ ਵਿੱਚ ਕੁੱਲ 13 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ $2,27,000 ਤੋਂ ਵੱਧ ਮੁੱਲ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ। ਪ੍ਰੋਜੈਕਟ ਖਲਾਸ ਮਈ ਤੋਂ ਅਕਤੂਬਰ 2024 ਤੱਕ ਚੱਲਿਆ ਹੈ, ਜਦਕਿ ਬਲੈਕ ਡਰੈਗਨ ਜੂਨ ਤੋਂ ਸਤੰਬਰ 2025 ਤੱਕ ਚੱਲਿਆ ਹੈ। ਪੁਲਿਸ ਨੇ ਆਖਿਆ ਹੈ ਕਿ ਦੋਵੇਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਮੈਨੀਟੋਬਾ ਜਸਟਿਸ ਦੀ ਮਦਦ ਨਾਲ ਹੋਏ ਖਲਾਸ ਜਾਂਚ ਦੇ ਵਿੱਚ ਕਈ ਰਿਹਾਇਸ਼ਾਂ ਦੀ ਪਛਾਣ ਕੀਤੀ ਗਈ ਸੀ ਤੇ 30 ਅਕਤੂਬਰ 2024 ਨੂੰ ਜਾਂਚਕਰਤਾਵਾਂ ਦੇ ਦ ਮੈਪਲਸ, ਟਰਾਂਸਕੋਨਾ, ਅੰਬਰ ਟ੍ਰੇਲਰਸ ਅਤੇ ਵੈਸਟ ਸੇਂਟ ਪੌਲ ਦੇ ਵਿੱਚ ਘਰਾਂ ਦੀ ਤਲਾਸ਼ੀ ਲਈ ਗਈ। ਪੁਲਿਸ ਨੇ 105 ਗ੍ਰਾਮ ਹੈਰੋਇਨ ਜ਼ਬਤ ਕੀਤੀ, ਜਿਸ ਦੀ ਅਨੁਮਾਨਿਤ ਕੀਮਤ $58,000 ਹੈ। 22 ਗ੍ਰਾਮ ਮੈਥਮੈਟਾਫਾਈਨ ਦੀ ਅਨੁਮਾਨਿਤ ਕੀਮਤ $1100 ਹੈ। ਕਈ ਸੈੱਲਫੋਨ, ਨਸ਼ੀਲੇ ਪਦਾਰਥਾਂ ਦੀ ਪੈਕਿੰਗ ਸਮੱਗਰੀ, ਨਕਦੀ ਤੇ ਪਛਾਣ ਦਸਤਾਵੇਜ਼ ਵੀ ਜ਼ਬਤ ਕੀਤੇ ਗਏ ਨੇ। ਪੁਲਿਸ ਨੇ ਇੱਕ 53 ਸਾਲਾ ਵਿਅਕਤੀ ਤੇ ਨੈਟਵਰਕ ਦਾ ਮੁਖੀ ਹੋਣ ਦਾ ਦੋਸ਼ ਲਗਾਇਆ ਹੈ, ਜੋ ਗਲੀ ਪੱਧਰ ਤੇ ਹੈਰੋਇਨ ਅਤੇ ਮੈਥਮੈਟਾਫਾਈਨ ਵੰਡਣ ਦੇ ਲਈ ਮੋਬਾਈਲ ਡਰੱਗ ਤਸਕਰਾਂ ਦੀ ਵਰਤੋਂ ਕਰਦਾ ਸੀ। ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਤਸਕਰੀ, ਅਪਰਾਧ ਦੀ ਕਮਾਈ ਤੇ ਕਬਜ਼ਾ ਕਰਨ, ਲਾਂਡਰਿੰਗ ਤੇ ਪਹਿਲਾਂ ਦੇ ਰਿਹਾਈ ਦੇ ਆਦੇਸ਼ਾਂ ਦੀਆਂ ਸ਼ਰਤਾਂ ਦੀ ਉਲੰਘਣਾ ਦੇ ਦੋਸ਼ ਲਗਾਏ ਗਏ ਸਨ। 36 ਤੋਂ 49 ਸਾਲ ਦੀ ਉਮਰ ਦੇ 6 ਵਿਤਰਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਦੋਸ਼ ਲਗਾਇਆ ਗਿਆ ਹੈ। ਪ੍ਰੋਜੈਕਟ ਬਲੈਕ ਡਰੈਗਨ ਉਦੋਂ ਸ਼ੁਰੂ ਹੋਇਆ ਜਦੋਂ ਜਾਂਚਕਰਤਾਵਾਂ ਨੇ ਇਹ ਪਤਾ ਲਗਾਇਆ ਕਿ ਵਿਅਕਤੀਆਂ ਦੇ ਇੱਕ ਨਵੇਂ ਸਮੂਹ ਨੇ ਖਲਾਸ ਦੇ ਵਿੱਚ ਨਿਸ਼ਾਨਾ ਬਣਾਏ ਗਏ ਨੈਟਵਰਕ ਦੇ ਸੰਚਾਲਨ ਨੂੰ ਸੰਭਾਲਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਤਸਕਰੀ ਕੀਤੀ ਜਾ ਰਹੀ ਨਸ਼ੀਲੀ ਦਵਾਈ ਹੈਰੋਇਨ ਅਤੇ ਚਿੱਟੇ ਵਜੋਂ ਜਾਣੀ ਜਾਂਦੀ ਮੈਥਾਮੈਟਾਫਾਈਨ ਦਾ ਮਿਸ਼ਰਣ ਸੀ। 6 ਲੋਕਾਂ ਦੀ ਪਛਾਣ ਇਸ ਨੈਟਵਰਕ ਦੇ ਵਿੱਚ ਸ਼ਾਮਿਲ ਹੋਣ ਵਜੋਂ ਹੋਈ ਹੈ, ਜਿਨ੍ਹਾਂ 'ਚ ਇੱਕ 45 ਸਾਲਾ ਵਿਅਕਤੀ ਵੀ ਸ਼ਾਮਲ ਹੈ, ਜਿਸ ਬਾਰੇ ਉਹਨਾਂ ਦਾ ਦੋਸ਼ ਹੈ ਕਿ ਉਹ ਇਸ ਦਾ ਮੁਖੀ ਸੀ। ਵੈਸਟ ਕਿਲਡੋਨਨ ਦੇ ਵਿੱਚ ਦੋ ਰਿਹਾਇਸ਼ਾਂ ਨੂੰ ਇਸ ਕਾਰਵਾਈ ਦੇ ਨਾਲ ਜੋੜਿਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਪਛਾਣ ਨਸ਼ਿਆਂ ਦੇ ਡ੍ਰੌਪ ਆਫ ਪੁਆਇੰਟ ਵਜੋਂ ਕੀਤੀ ਗਈ ਸੀ। ਪੁਲਿਸ ਨੇ ਆਖਿਆ ਹੈ ਕਿ ਪੈਕ ਕੀਤੇ ਨਸ਼ਿਆਂ ਨੂੰ ਘਰ ਤੱਕ ਪਹੁੰਚਾਉਣ ਲਈ ਸਾਂਝੀਆਂ ਪਾਰਸਲ ਡਿਲੀਵਰੀ ਕੰਪਨੀਆਂ ਦੀ ਵਰਤੋਂ ਕੀਤੀ ਗਈ ਸੀ। 9 ਸਤੰਬਰ 2025 ਨੂੰ ਦੋਵਾਂ ਘਰਾਂ ਅਤੇ 5 ਵਾਹਨਾਂ ਦੀ ਤਲਾਸ਼ੀ ਲਈ ਗਈ। 800 ਗ੍ਰਾਮ ਤੋਂ ਵੱਧ ਚਿੱਟਾ ਅਤੇ ਉਸ ਦੀ ਅੰਦਾਜ਼ਨ ਕੀਮਤ $168,600 ਦੱਸੀ ਗਈ। ਉਸ ਨੂੰ ਸਕੋਰ ਸ਼ੀਟਾਂ, ਸੈੱਲਫੋਨ, ਪੈਕੇਜਿੰਗ ਸਮੱਗਰੀ ਤੇ 12 ਹਥਿਆਰਾਂ ਸਣੇ ਜ਼ਬਤ ਕੀਤਾ ਗਿਆ। ਉਸ ਸਮੇਂ ਸਾਰੇ 6 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਨੈਟਵਰਕ ਦੇ 45 ਸਾਲਾ ਕਥਿਤ ਮੁਖੀ ਤੇ ਤਸਕਰੀ ਤੇ ਅਪਰਾਧ ਦੀ ਕਮਾਈ ਦੇ ਨਾਲ ਜੁੜੇ ਕਈ ਅਪਰਾਧਾਂ ਦਾ ਦੋਸ਼ ਹੈ। ਬਾਕੀ 5 ਲੋਕਾਂ ਦੀ ਉਮਰ 19 ਤੋਂ 40 ਸਾਲ ਦੇ ਦਰਮਿਆਨ ਹੈ ਤੇ ਉਹਨਾਂ ਉੱਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਹੀ ਦੋਸ਼ ਹੈ।
ਤੇ ਉਧਰ ਸਾਬਕਾ ਨਿਆਂ ਮੰਤਰੀ ਡੇਵਿਡ ਲੈਮੇਟੀ ਨੂੰ ਕੈਨੇਡਾ ਦਾ ਸੰਯੁਕਤ ਰਾਸ਼ਟਰ ਰਾਜਦੂਤ ਨਾਮਜ਼ਦ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੇਵਿਡ ਲੈਮੇਟੀ ਨੂੰ ਯੂਐਨ ਦੇ ਵਿੱਚ ਕੈਨੇਡਾ ਦੇ ਰਾਜਦੂਤ ਅਤੇ ਸਥਾਈ ਪ੍ਰਤੀਨਿਧੀ ਦੇ ਵਜੋਂ ਅਤੇ ਵੇਰਾ ਅਲੈਗਜ਼ੈਂਡਰ ਨੂੰ ਜਰਮਨੀ ਦੇ ਵਿੱਚ ਕੈਨੇਡਾ ਦੇ ਰਾਜਦੂਤ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ।
ਲੈਮੈਟੀ ਪੀਐਮਓ ਦੇ ਵਿੱਚ ਕਾਰਨੀ ਦੇ ਪ੍ਰਿੰਸੀਪਲ ਸੈਕਟਰੀ ਦੇ ਵਜੋਂ ਸੇਵਾ ਨਿਭਾ ਰਹੇ ਸਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਧਿਕਾਰਤ ਤੌਰ ਤੇ ਡੇਵਿਡ ਲੈਮੈਟੀ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਕੈਨੇਡਾ ਦਾ ਅਗਲਾ ਰਾਜਦੂਤ ਨਾਮਜ਼ਦ ਕੀਤਾ ਹੈ। ਕੈਨੇਡਾ ਦੀ ਨਵੀਂ ਸਰਕਾਰ ਕੋਲ ਅੰਤਰਰਾਸ਼ਟਰੀ ਭਾਈਵਾਲੀ ਨੂੰ ਮਜ਼ਬੂਤ ਅਤੇ ਵਿਭਿੰਨ ਬਣਾਉਣ ਦਾ ਆਦੇਸ਼ ਹੈ, ਜੋ ਕਿ ਤੇਜ਼ੀ ਨਾਲ ਬਦਲ ਰਹੀ ਦੁਨੀਆ 'ਚ ਕੈਨੇਡਾ ਦੀ ਤਾਕਤ ਦੇ ਮੁੱਲ ਨੂੰ ਦਰਸਾਉਣ ਲਈ ਸਿਧਾਂਤਕ ਤੇ ਪ੍ਰਭਾਵਸ਼ਾਲੀ ਨੇਤਾਵਾਂ ਤੇ ਨਿਰਭਰ ਹੈ। ਇਹ ਸਟੇਟਮੈਂਟ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀਰਵਾਰ ਨੂੰ ਨਿਯੁਕਤੀ ਦਾ ਐਲਾਨ ਕਰਦਿਆਂ ਹੋਇਆਂ ਦਿੱਤੀ ਗਈ। ਸੀਬੀਸੀ ਨਿਊਜ਼ ਨੇ ਸਭ ਤੋਂ ਪਹਿਲਾਂ ਬੁੱਧਵਾਰ ਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਸਾਬਕਾ ਨਿਆਂ ਮੰਤਰੀ ਪ੍ਰਧਾਨ ਮੰਤਰੀ ਦਫ਼ਤਰ ਛੱਡ ਰਹੇ ਨੇ ਤੇ ਉਹਨਾਂ ਨੂੰ ਇੱਕ ਕੂਟਨੀਤਿਕ ਭੂਮਿਕਾ ਲਈ ਵਿਚਾਰਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਆਖਿਆ ਹੈ ਕਿ ਮਿਸਟਰ ਲੈਮੇਟੀ ਤੇ ਮਿਸਿਸ ਅਲੈਗਜ਼ੈਂਡਰ ਘਰੇਲੂ ਅਤੇ ਅੰਤਰਰਾਸ਼ਟਰੀ ਪੱਧਰ ਤੇ ਕੈਨੇਡਾ ਦੀ ਨੁਮਾਇੰਦਗੀ ਕਰਨ ਦਾ ਵਿਆਪਕ ਤਜਰਬਾ ਰੱਖਣ ਵਾਲੇ ਨਿਪੁੰਨ ਨੇਤਾ ਨੇ, ਜਿਨ੍ਹਾਂ ਨੇ ਦਹਾਕਿਆਂ ਤੋਂ ਕੈਨੇਡਾ ਦੀ ਸੇਵਾ ਵਿਲੱਖਣਤਾ ਦੇ ਨਾਲ ਕੀਤੀ ਹੈ। ਸਾਬਕਾ ਲਿਬਰਲ ਸੰਸਦ ਮੈਂਬਰ 2019 ਤੋਂ 2023 ਤੱਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਨਿਆਂ ਮੰਤਰੀ ਰਹੇ ਸਨ। ਉਹਨਾਂ ਨੇ 2024 ਵਿੱਚ ਸੰਸਦ ਤੋਂ ਅਸਤੀਫਾ ਦੇ ਦਿੱਤਾ ਸੀ। ਲਮੇਟੀ ਹਾਲ ਹੀ ਦੇ ਮਹੀਨਿਆਂ 'ਚ ਕਾਰਨੀ ਦੇ ਪ੍ਰਿੰਸੀਪਲ ਸੈਕਟਰੀ ਵਜੋਂ ਸੇਵਾ ਨਿਭਾ ਰਹੇ ਸਨ ਅਤੇ ਦੋਵਾਂ ਨੇ ਆਕਸਫੋਰਡ ਯੂਨੀਵਰਸਿਟੀ 'ਚ ਇਕੱਠੇ ਹਾਕੀ ਖੇਡੀ ਸੀ। ਲਮੇਟੀ 17 ਨਵੰਬਰ ਨੂੰ ਕੈਨੇਡਾ ਦੇ ਬਾਹਰ ਜਾਣ ਵਾਲੇ ਸੰਯੁਕਤ ਰਾਸ਼ਟਰ ਪ੍ਰਤੀਨਿਧੀ ਬੌਬ ਰੇ ਦੀ ਜਗ੍ਹਾ ਲੈਣਗੇ। ਪ੍ਰਧਾਨ ਮੰਤਰੀ ਸੰਯੁਕਤ ਰਾਸ਼ਟਰ ਦੇ ਵਿੱਚ ਕੈਨੇਡਾ ਦੇ ਬਾਹਰ ਜਾਣ ਵਾਲੇ ਰਾਜਦੂਤ ਅਤੇ ਸਥਾਈ ਪ੍ਰਤੀਨਿਧੀ ਬੌਬ ਰੇ ਦਾ ਉਹਨਾਂ ਦੀ ਮਿਸਾਲੀ ਸੇਵਾ ਅਤੇ ਵਿਸ਼ਵ ਦੇ ਇਤਿਹਾਸ ਦੇ ਇੱਕ ਮਹੱਤਵਪੂਰਨ ਪਲ ਤੇ ਕੈਨੇਡਾ ਦੇ ਹਿੱਤਾਂ, ਕਦਰਾਂ ਕੀਮਤਾਂ ਤੇ ਭਾਈਵਾਲੀ ਨੂੰ ਅੱਗੇ ਵਧਾਉਣ ਲਈ ਉਹਨਾਂ ਦੀ ਅਨਮੋਲ ਅਗਵਾਈ ਲਈ ਧੰਨਵਾਦ ਕਰਦੇ ਰਹੇ। ਪ੍ਰਧਾਨ ਮੰਤਰੀ ਜਰਮਨੀ ਦੇ ਵਿੱਚ ਮਰਹੂਮ ਰਾਜਦੂਤ ਅਤੇ ਬ੍ਰਿਟਿਸ਼ ਕੋਲੰਬੀਆ ਦੇ ਸਾਬਕਾ ਪ੍ਰੀਮੀਅਰ ਜੌਨ ਹਾਰਗਨ ਦੀ ਸਮਰਪਿਤ ਸੇਵਾ ਤੇ ਯੋਗਦਾਨ ਦਾ ਵੀ ਸਨਮਾਨ ਕਰਦੇ ਨੇ।
ਰੇ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲੈਮੈਟੀ ਨੂੰ ਵਧਾਈ ਦਿੱਤੀ ਤੇ ਸੰਕੇਤ ਦਿੱਤਾ ਹੈ ਕਿ ਉਹਨਾਂ ਨੇ ਇਸ ਗਰਮੀਆਂ ਦੇ ਸ਼ੁਰੂ 'ਚ ਕਾਰਨੀ ਨਾਲ ਆਪਣਾ ਅਹੁਦਾ ਛੱਡਣ ਬਾਰੇ ਗੱਲ ਕੀਤੀ ਸੀ। PM Carney ਨੇ ਜਰਮਨੀ ਦੇ ਵਿੱਚ ਕੈਨੇਡਾ ਦੇ ਅਗਲੇ ਰਾਜਦੂਤ ਵਜੋਂ ਵੇਰਾ ਅਲੈਗਜ਼ੈਂਡਰ ਦੀ ਨਿਯੁਕਤੀ ਦਾ ਵੀ ਐਲਾਨ ਕੀਤਾ। ਉਹ ਸਿਵਲ ਸਰਵੈਂਟ ਜੌਨ ਹੌਰਗਨ ਦੀ ਥਾਂ ਲੈਣਗੇ, ਜਿਨ੍ਹਾਂ ਦੀ ਪਿਛਲੇ ਸਾਲ ਮੌਤ ਹੋ ਗਈ ਸੀ।
ਤੇ ਅਖੀਰ ਦੇ ਵਿੱਚ ਕੰਜ਼ਰਵੇਟਿਵ ਦੁਹਰਾਉਣ ਵਾਲੇ ਅਪਰਾਧੀਆਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰਨ ਤੇ ਘਰੇਲੂ ਹਿੰਸਾ ਦੇ ਵਿੱਚ ਸਖਤ ਸਜ਼ਾਵਾਂ ਦੇਣ ਦੇ ਲਈ ਤਿੰਨ ਹੜਤਾਲਾਂ ਕਾਨੂੰਨ ਦੇ ਲਈ ਜ਼ੋਰ ਦੇ ਰਹੇ ਨੇ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਬਸੰਤ ਰੁੱਤ ਦੇ ਵਿੱਚ ਆਪਣੀ ਚੋਣ ਮੁਹਿੰਮ ਦਾ ਕੇਂਦਰੀ ਕੇਂਦਰ ਅਪਰਾਧ ਬਣਾਇਆ ਸੀ ਅਤੇ ਉਹਨਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਵੀ ਇਹੀ ਮੈਸੇਜ ਰਿਪੀਟ ਕੀਤਾ ਹੈ ਕਿ ਜਿਹੜੇ ਬਾਰ-ਬਾਰ ਅਪਰਾਧ ਕਰ ਰਹੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ।
ਕੰਜ਼ਰਵੇਟਿਵਸ ਨੇ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਕਾਨੂੰਨ ਪੇਸ਼ ਕੀਤਾ ਹੈ ਜੋ ਕਿਸੇ ਨਜ਼ਦੀਕੀ ਸਾਥੀ ਦੀ ਹੱਤਿਆ ਨੂੰ ਫਰਸਟ ਡਿਗਰੀ ਮਰਡਰ ਵਜੋਂ ਲਿਸਟਡ ਕਰੇਗਾ। ਪ੍ਰਾਈਵੇਟ ਮੈਂਬਰਾਂ ਦਾ ਬਿੱਲ ਪੇਸ਼ ਕੀਤਾ ਗਿਆ ਹੈ ਕਿਉਂਕਿ ਕੰਜ਼ਰਵੇਟਿਵਸ ਨੇ ਸੰਕੇਤ ਦਿੱਤਾ ਸੀ ਕਿ ਇਸ ਪਤਝੜ ਦੇ ਵਿੱਚ ਅਪਰਾਧ ਦੇ ਨਾਲ ਨਜਿੱਠਣਾ ਉਹਨਾਂ ਦੇ ਏਜੰਡੇ ਦਾ ਇੱਕ ਮੁੱਖ ਹਿੱਸਾ ਹੋਵੇਗਾ। ਵੀਰਵਾਰ ਨੂੰ ਇੱਕ ਮਤਾ ਵੀ ਪੇਸ਼ ਕੀਤਾ ਗਿਆ ਹੈ ਜਿਸ 'ਚ ਰਿਪੀਟਡ ਅਪਰਾਧੀਆਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰਨ ਲਈ ਤਿੰਨ ਸਟ੍ਰਾਈਕਸ ਕਾਨੂੰਨ ਦੀ ਮੰਗ ਕੀਤੀ ਗਈ। ਇਸ ਪਤਝੜ ਦੇ ਵਿੱਚ ਕੰਜ਼ਰਵੇਟਿਵਾਂ ਦੇ ਵੱਲੋਂ ਲਿਆਂਦਾ ਗਿਆ ਪਹਿਲਾ ਮਤਾ ਕਹਿੰਦਾ ਹੈ ਕਿ ਤਿੰਨ ਗੰਭੀਰ ਅਪਰਾਧਾਂ ਦੇ ਦੋਸ਼ੀ ਲੋਕਾਂ ਨੂੰ ਜ਼ਮਾਨਤ, ਪ੍ਰੋਬੇਸ਼ਨ, ਪੈਰੋਲ ਜਾਂ ਘਰ ਦੇ ਵਿੱਚ ਨਜ਼ਰਬੰਦੀ ਪ੍ਰਾਪਤ ਕਰਨ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ। ਵੀਰਵਾਰ ਨੂੰ ਹਾਊਸ ਆਫ ਕਾਮਨਸ 'ਚ ਬੋਲਦਿਆਂ ਹੋਇਆਂ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਲਿਬਰਲਾਂ ਨੂੰ ਉਹਨਾਂ ਕਾਨੂੰਨਾਂ ਲਈ ਦੋਸ਼ੀ ਠਹਿਰਾਇਆ ਹੈ ਜਿਨ੍ਹਾਂ ਬਾਰੇ ਉਸ ਦਾ ਕਹਿਣਾ ਹੈ ਕਿ ਅਪਰਾਧੀਆਂ ਨੂੰ ਸਾਡੀਆਂ ਸੜਕਾਂ ਤੇ ਛੱਡ ਦਿਓ ਤਾਂ ਜੋ ਅਪਰਾਧ ਕਰ ਸਕਣ, ਅਪਰਾਧ ਕਰ ਸਕਣ ਤੇ ਬਿਨਾਂ ਕਿਸੇ ਨਤੀਜੇ ਦੇ ਦੁਬਾਰਾ ਅਪਰਾਧ ਕਰ ਸਕਣ। ਕੰਜ਼ਰਵੇਟਿਵ ਜਨਤਕ ਸੁਰੱਖਿਆ ਆਲੋਚਕ ਫਰੈਂਕ ਕੈਪੀਟੋ ਨੇ ਨਜ਼ਦੀਕੀ ਸਾਥੀ ਹਿੰਸਾ ਬਿੱਲ ਪੇਸ਼ ਕੀਤਾ ਹੈ ਤੇ ਆਖਿਆ ਹੈ ਕਿ ਇਹ ਕਾਨੂੰਨ ਯਕੀਨੀ ਬਣਾਏਗਾ ਕਿ ਅਪਰਾਧਿਕ ਕੋਡ ਵਰਤਮਾਨ 'ਚ ਇੱਕ ਨਜ਼ਦੀਕੀ ਸਾਥੀ ਦੇ ਕਤਲ ਨਾਲ ਉਸੇ ਤਰ੍ਹਾਂ ਪੇਸ਼ ਆਵੇ ਜਿਸ ਤਰ੍ਹਾਂ ਇਹ ਇੱਕ ਸ਼ਾਂਤੀ ਅਧਿਕਾਰੀ ਦੇ ਕਤਲ ਨਾਲ ਪੇਸ਼ ਆਉਂਦਾ ਹੈ। ਕੈਪੂਟੋ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਦੱਸਿਆ ਹੈ ਕਿ ਇਹ ਬਿੱਲ ਇੱਕ ਨਜ਼ਦੀਕੀ ਸਾਥੀ ਤੇ ਹਮਲਾ ਕਰਨ ਦਾ ਇੱਕ ਨਵਾਂ ਅਪਰਾਧ ਵੀ ਬਣਾਏਗਾ ਤੇ ਜੱਜਾਂ ਲਈ ਇੱਕ ਨਵੀਂ ਵਿਧੀ ਬਣਾਏਗਾ ਜੋ ਅਜਿਹੇ ਵਿਅਕਤੀ ਦੇ ਜੋਖਮ ਮੁਲਾਂਕਣ ਦਾ ਆਦੇਸ਼ ਦੇ ਸਕੇਗੀ ਜਿਸ ਤੇ ਨਜ਼ਦੀਕੀ ਸਾਥੀ ਹਿੰਸਾ ਦਾ ਦੋਸ਼ ਹੈ ਜੋ ਰਿਹਾਈ ਤੇ ਹੈ। ਕੰਜ਼ਰਵੇਟਿਵ ਪਾਰਟੀ ਦੀ ਇੱਕ ਪ੍ਰੈਸ ਰਿਲੀਜ਼ 'ਚ ਆਖਿਆ ਗਿਆ ਹੈ ਕਿ ਇਸ ਦਾ ਮਤਲਬ ਹੈ ਨਜ਼ਦੀਕੀ ਸਾਥੀ ਹਿੰਸਾ ਦੇ ਦੋਸ਼ੀ ਲੋਕਾਂ ਨੂੰ ਕਿਸੇ ਵੀ ਸਮੇਂ ਜੋਖਮ ਮੁਲਾਂਕਣ ਲਈ ਹਿਰਾਸਤ 'ਚ ਲਿਆ ਜਾ ਸਕਦਾ ਹੈ। ਕੈਪੂਟੋ ਮੁਤਾਬਿਕ ਬਿੱਲ ਸੰਸਦੀ ਪ੍ਰਕਿਰਿਆ ਵਿੱਚੋਂ ਤੇਜ਼ੀ ਦੇ ਨਾਲ ਅੱਗੇ ਵਧ ਸਕਦਾ ਹੈ ਤੇ ਲਿਬਰਲਾਂ ਨੂੰ ਇਸ ਨੂੰ ਅੱਗੇ ਵਧਾਉਣ 'ਚ ਮਦਦ ਕਰਨ ਦੀ ਅਪੀਲ ਕੀਤੀ। ਵਾਟਰਲੂ ਯੂਨੀਵਰਸਿਟੀ ਦੇ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਸੰਵਿਧਾਨਕ ਕਾਨੂੰਨ 'ਚ ਮਾਹਰ ਨੇ ਤੇ ਕਹਿੰਦੇ ਨੇ ਕਿ ਤਿੰਨ ਹੜਤਾਲਾਂ ਵਾਲਾ ਕਾਨੂੰਨ ਜ਼ਮਾਨਤ ਤੋਂ ਇਨਕਾਰ ਕਰਦਾ ਹੈ ਤੇ ਅਪਵਾਦਾਂ ਦੇ ਲਈ ਕਿਸੇ ਵੀ ਨਿਆਂਇਕ ਵਿਵੇਕ ਨੂੰ ਹਟਾ ਦਿੰਦਾ ਹੈ। ਉਧਰ ਸਰਕਾਰ ਨੂੰ ਕੰਜ਼ਰਵੇਟਿਵਾਂ ਦੇ ਨਿੱਜੀ ਸਾਥੀ ਹਿੰਸਾ ਦੇ ਬਿੱਲ ਦਾ ਸਮਰਥਨ ਕਰਨ ਦਾ ਸੱਦਾ ਦਿੰਦਿਆਂ ਹੋਇਆਂ ਕੰਜ਼ਰਵੇਟਿਵ ਸੰਸਦ ਮੈਂਬਰ ਡੋਮਿਨਿਕ ਵੇਅਨ ਨੇ ਪ੍ਰਸ਼ਨ ਕਾਲ ਦੌਰਾਨ ਆਖਿਆ ਸੀ ਕਿ ਜਦੋਂ ਬਾਹਰ ਹਨੇਰਾ ਹੁੰਦਾ ਹੈ ਤਾਂ ਉਹ ਆਟਵਾ ਦੇ ਵਿੱਚ ਇਕੱਲੇ ਦੌੜਨ ਜਾਂ ਤੁਰਨ ਤੋਂ ਡਰਦੇ ਨੇ। ਕੁਦਰਤ ਬਾਰੇ ਰਾਜ ਮੰਤਰੀ ਅਤੇ ਪੋਲੀਟੈਕਨਿਕ ਕਤਲੇਆਮ ਤੋਂ ਬਚੀ ਨਥਾਲੀ ਪ੍ਰੋਵੋਸਟ ਨੇ ਜਵਾਬ ਦਿੱਤਾ ਹੈ ਕਿ ਕੰਜ਼ਰਵੇਟਿਵਾਂ ਦਾ ਪ੍ਰਸਤਾਵ ਔਰਤਾਂ ਨੂੰ ਸੜਕਾਂ ਤੇ ਸੁਰੱਖਿਅਤ ਮਹਿਸੂਸ ਕਰਨ 'ਚ ਮਦਦ ਕਰਨ ਦਾ ਸਹੀ ਤਰੀਕਾ ਨਹੀਂ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।